ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ ਤੇ ਆਪਾਂ ਪਹੁੰਚੇ ਆ ਭਾਜੀ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਭਾਈ ਨਾਲ ਗੱਲਬਾਤ।
ਲਾਵਾਂ ਜੀ। ਉੱਠ ਉੱਠ ਉੱਠ।
ਆਜੋ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਵਧੀਆ ਵੀਰ ਜੀ, ਵਧੀਆ। ਤੁਸੀਂ ਸੁਣਾਓ, ਠੀਕ ਠਾਕ ਸਿੱਧਾ?
ਹਾਂਜੀ ਵਧੀਆ, ਚੜ੍ਹਦੀ ਕਲਾ ਜੇ।
ਕਿਰਪਾ ਬਾਬੇ ਸ਼ਹੀਦਾਂ ਦੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ।
ਸਵੇਰੇ ਐਤਵਾਰ ਮਹਾਰਾਜ ਦੀ ਕਿਰਪਾ ਹੀ ਚਾਹੀਦੀ ਸੱਚੇ ਪਾਤਸ਼ਾਹ ਦੀ।
ਬਿਲਕੁਲ ਬਿਲਕੁਲ ਜੀ, ਮਹਾਰਾਜ ਤੇ ਉਸ ਤੋਂ ਬਿਨਾਂ ਕਾਹਦੇ ਜੋਗੇ ਆਪਾਂ।
ਉਹ ਤੋਂ ਬਿਨਾਂ ਨਹੀਂ ਕਾਹੇ ਜੋਗੇ ਹੈਗੇ।
ਬਿਲਕੁਲ ਸਹੀ ਗੱਲ ਹੈ ਜੀ। ਤੇ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਵੀਰ ਜੀ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਫੋਨ ਨੰਬਰ?
ਫੋਨ ਨੰਬਰ 9819655751।
ਠੀਕ ਹੈ ਜੀ। ਤੇ ਆ ਬਈ ਆ ਇੱਥੋਂ ਕਰੀਏ ਨੀਲੀ ਰਾਵੀ ਤੋਂ।
ਇਹ ਤੋਂ ਸ਼ੁਰੂ ਕਰ ਲਈਏ। ਇਹਦੇ ਨਾਲ ਕੱਲ੍ਹ ਦੇ ਆਪਾਂ ਪੈਰ ਬਣਾਤੇ ਆ।
ਅੱਛਾ ਜੀ।
ਆ ਜਿਹੜਾ ਤਾਜ਼ੇ ਪੈਰ ਬਣੇ ਆ, ਮਾੜੀ ਦੱਬਦੀ ਏ।
ਠੀਕ ਆ। ਅੱਛਾ ਜੀ।
ਪੈਰ ਕੱਲ੍ਹ ਦੇ ਤੇ ਬਣ ਗਏ ਆ। ਇਹ ਤਾਜ਼ੇ ਪੈਰ ਬਣੇ ਤੇ ਪੈਰ ਦੱਬਦੀ ਮਾੜੇ ਮਾੜੇ।
ਠੀਕ ਹੈ, ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਕੱਦ ਕਾਠ ਜਿਹੜਾ ਬੜਾ ਚੰਗਾ ਆ ਗਿਆ ਵਾ ਝੋਟੀ ਦਾ ਤੇ ਪੈਰ ਬੰਨਣ ਵਾਲੇ ਸੀ ਤੇ ਪੈਰ ਬਾਈ ਨੇ ਬਣਾਤੇ ਆ।
ਹਾਂ, ਨਹੀਂ ਬਣਾਤੇ ਕੱਲ੍ਹ ਦੇ ਹੁਣ। ਪੈਰ ਨਾ ਦੱਬਦੀ ਮਾੜੇ ਮਾੜੇ, ਵੇਖਿਆ ਪੈਰ ਬਣ ਗਏ ਹੁਣ।
ਨਹੀਂ, ਪੈਰ ਸੋਹਣੇ ਹੋ ਗਏ।
ਬਾਹਰ ਬਾਹਰ ਨਹੁੰ ਨੂੰ ਸਾਰੇ ਕੱਲ੍ਹ ਦੇ ਲਾਏ ਲੈ
ਠੀਕ ਹੈ, ਠੀਕ ਹੈ।
ਚੱਲ ਚੰਗਾ ਕੀਤਾ ਈ ਯਾਰ, ਫੋਨੀ ਆ।
ਖਰਾਬ ਹੋਏ। ਕੱਚੇ ਥਾਂ ਵਧੀਆ ਤੁਰਦੀ ਹੁਣ।
ਹਾਂ,
ਅੱਛਾ ਜੀ।
ਹਾਂ,
ਅਜੇ ਕਰੂਗੀ ਥੋੜਾ ਟਾਈਮ ਹਨਾ।
ਠੀਕ ਹੈ, ਲਓ ਜੀ, ਥੋੜਾ ਥੋੜਾ ਚਲੋ ਆਪੇ ਚੰਗਾ ਹੋ ਜਾਣਾ ਵਾ, ਦਿਹਾੜੀ ਡੰਗ
ਅਸੀਂ ਦਿਹਾੜੀ ਡੰਗ ਕਰਨਾ 20 ਰੁਪਏ ਪਾਉਣੇ ਪੈਣਾ ਜੇ।
ਹੂੰ।
ਔਲ ਜੀ ਕਰਨੀ ਇਹਨੇ।
ਆਹੋ, ਅਸੀਂ ਦਿਹਾੜੀ ਹਾਂ
ਚੱਲ ਮੋੜ ਲਾ, ਮੋੜ ਲਾ, ਲੈ ਆ ਕੋਈ ਨੀ।
ਲਓ ਜੀ, ਬਾਕੀ ਕੱਦ ਕਾਠ ਦੁੱਧ ਬਾਈ ਇਹਦੇ ਕੋਲ ਇੱਥੇ ਬਾਹਰ ਹੀ
ਦਿਹਾੜੀ ਇੱਥੇ ਬੰਨ ਕੇ ਭਾਵੇਂ।
ਇੱਥੇ ਬੰਦ ਕੋਈ ਨੀ।
ਕੱਢ, ਕੋਈ ਗੱਲ ਨਹੀਂ।
ਹਾਂ, ਆ ਜਾ ਆ ਜਾ। ਇਹਨਾਂ ਤਾਜ਼ੇ ਨਹੁੰ ਬਣੇ ਨੇ
ਲਓ ਜੀ, ਬਾਕੀ ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਤੁਸੀਂ।
ਇੱਧਰ ਆ ਜਾ ਜੱਗੇ।
ਹੈਨਾ। ਇਹ ਨਹੁੰ ਬਣਾਤੇ ਕੱਲ੍ਹ ਦੇ ਤਾਜ਼ੇ, ਉਹਦਾ ਦਿਹਾੜੀ ਡੰਗ ਨਾ ਉਹ ਕੱਚੇ ਥਾਂ ਹੋ ਜਾਣੇ ਸਹੀ ਹੁਣ।
ਠੀਕ ਹੈ, ਠੀਕ ਹੈ ਜੀ।
ਬਾਕੀ ਸੀਲ ਬੜੀ ਹੈ, ਠੰਡੀ ਠੰਡੀ ਬੜੀ ਆ। ਆਹ ਵੇਖੋ, ਪਿੱਛੇ ਲਿਆਓ ਕੈਮਰਾ।
ਅੱਛਾ ਜੀ। ਲਓ ਜੀ, ਬਾਕੀ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰੋ ਜੀ, ਚੈੱਕ ਤੁਸੀਂ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਚੰਗਾ ਵਾ ਤੇ ਥਣ ਵੀ ਨੋਕ ਵਾਲਾ ਲੱਗਾ ਵਾ।
ਆਹੋ, ਚੋਣ ਭਾਈ ਇੱਕ ਨੰਬਰ ਦੀ ਲੱਗੀ ਏ।
ਠੀਕ ਹੈ, ਠੀਕ ਆ। ਤੇ ਦੁੱਧ ਬਾਈ ਇੱਕ?
ਦੁੱਧ ਹੋਊ 6 ਕਿਲੋ, ਆਪਾਂ 5 ਕਿਲੋ ਕਹਿ ਕੇ ਦੇਣੀ ਏ।
ਠੀਕ ਹੈ। ਲਓ ਜੀ, 5 ਲੀਟਰ ਜਿਹੜਾ ਪੱਕਾ ਤਿਆਰ ਆ ਤੇ ਦੁੱਧੋਂ ਮੇਰੇ ਹਿਸਾਬ ਨਾਲ ਵਧੂਗੀ ਕਿਉਂਕਿ ਉਹ ਪੈਰਾਂ ਪੂਰਾਂ ਕਰਕੇ।
ਹਾਂ, ਨਹੀਂ ਭਾਈ, ਹੁਣ ਪੈਰ ਹੋ ਗਏ ਕੱਲ ਰੁਪਈਆ 500 ਮੈਂ ਦਿੱਤਾ ਵਾ।
ਅੱਛਾ ਜੀ।
ਪੈਰ ਪੂਰੇ ਓਕੇ ਬਣ ਗਏ ਹੁਣ, ਐ ਵਧੀਆ ਹੋ ਗਏ ਹੁਣ ਨਹੀਂ ਗੱਲ।
ਠੀਕ ਹੈ ਜੀ।
ਹਾਂ,
ਇਹਦਾ ਮੁੱਲ ਭਾਜੀ?
ਇਹਦਾ ਮੁੱਲ ਛੋਟੇ ਕਰਨੇ ਆਪਾਂ ਅੱਜ ਲੈਣ ਦੇ ਨਾਲੇ।
ਜਾਣ ਦੀ ਉੱਡਦੇ ਹੀ ਉੱਡਦੇ ਜਾਣ ਦੀ ਅੱਜ।
ਇਹਦਾ ਮੁੱਲ 43,000,
ਅੱਛਾ ਜੀ। ਹਾਂ ਨਾ।
41 ਦੀ,
40 ਦੀ ਕਰ ਦਈਏ ਪੂਰੇ ਦੀ।
ਪੂਰੇ 40 ਦੀ। ਪਰ ਮੇਰਾ ਵੀ 40,000 ਦੀ 2 ਨੰਬਰ 'ਚ ਵੀ ਹੈਗੀ ਏ, ਵੱਧ ਨਹੀਂ ਮੰਨਦਾ।
ਹੈਗੀ ਹੈਗੀ ਆ ਜੀ, ਬਿਲਕੁਲ ਸਹੀ ਗੱਲ ਆ।
ਇਹ ਦੁੱਧ ਗੱਡੀ ਕੋ ਲੈ ਕੇ ਅਜੇ ਚਵਾ ਗਲਤ ਹੋਵੇ, ਭੂਰ ਛੱਟਾ ਮਾਰੇ, ਗੱਡੀ ਦਾ ਕਿਰਾਇਆ ਮੈਂ ਦਊਂਗਾ।
ਹਾਂਜੀ।
ਠੀਕ ਹੈ।
ਠੀਕ ਹੈ, ਠੀਕ ਹੈ।
ਇੰਨੀ ਗਰੰਟੀ ਭਾਈ ਮੇਰੀ ਹੁੰਦੀ ਜੇ।
ਲਓ ਜੀ, ਫੁੱਲ ਗਾਰੰਟੀ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, 40,000 ਦੀ।
ਜੇ ਕੋਈ ਟਾਈਮ ਦੇ ਨਾਲ ਹੋਊਗਾ ਪਹਾੜੇ ਤੇ ਮਿਲੂਗੀ, ਜੇ ਕੋਈ 10 ਮਿੰਟ ਅੱਗਾ ਪਿੱਛਾ ਕਰਕੇ ਆਵੇ ਫਿਰ ਕਿਸੇ ਟੀਕਾ ਲਾਉਣਾ ਪਊਗਾ।
ਅੱਛਾ ਜੀ।
ਪਰ ਲੱਤ ਨਹੀਂ ਮਾਰੂਗੀ, ਸੀਲ ਬੜੀ ਜ਼ਿਆਦੀ ਆ, ਠੰਡੀ ਧੀਰੀ ਆ।
ਠੀਕ ਹੈ, ਠੀਕ ਹੈ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਨੀਲੀ ਰਾਵੀ ਦੀ 40,000 ਦੀ ਝੋਟੀ।
ਇਹਨੂੰ ਬਾਈ ਦੇ ਬਣੀ ਨੂੰ 25 ਦਿਨ ਹੋ ਗਏ ਜੇ।
ਬਿਲਕੁਲ ਸਹੀ ਗੱਲ ਆ ਜੀ।
500 ਰੁਪਇਆ ਛੋਟ।
ਆ
ਨਹੀਂ ਸੋਚ ਕੀ ਕਰਨੀ, ਚਲੋ ਕਰ ਦਾਂਗੇ।
ਕਰਨੀ ਕਿਉਂ ਨਹੀਂ? ਹਾਂ।
ਲਓ ਜੀ, 500 ਛੋੜ ਵੀ 39.5 ਦੀ ਰਹਿ ਗਈ। ਆ ਜਾਓ ਦੂਜੇ ਨੰਬਰ ਤੇ ਜੈਡ ਬਲੈਕ ਕੋਕਾ ਪੀਸ ਆ ਗਿਆ।
ਦੇਖੋ ਵੀਰ ਜੀ, ਦੁੱਧ ਹੈਗਾ ਜੀ 7 8, ਇੱਕ ਦੁੱਧ 7 8 ਕਿਲੋ ਦੇ 8 ਕਿਲੋ ਦੁੱਧ ਹੋਊਗਾ।
ਅੱਛਾ ਜੀ।
ਇਹਦਾ ਬੱਚਾ ਗਿਆ ਜੀ ਮਰ।
ਠੀਕ ਹੈ ਜੀ। ਲਓ ਜੀ, ਬੱਚੇ ਸੂਈ ਪਰ ਜਵਾਕ ਮਰ ਗਿਆ ਜੇ।
ਇਹਦੀ ਜੇ ਜੀ ਲਾਉਂਦੀ ਹੁਣ, ਇਹਦੀ ਜੇ ਦਿਲ ਲਾਉਂਦੀ ਆ। ਵੇਖੋ ਤੁਸੀਂ ਹੁਣ ਬੱਚੇ ਵੇਖੋ, ਵੇਖੋ ਇੱਕ ਮਿੰਟ ਦੋ ਮੈਨੂੰ, ਇਹ ਦਿਲ ਨਹੀਂ ਲਾਉਂਦੀ ਆ।
ਅੱਛਾ ਜੀ।
ਹੜਾ, ਇਹ ਦਿਲ ਹੀ ਲਾਉਂਦੀ ਕੁੜੀ ਵਾਲੀ।
ਲਓ ਜੀ, ਜੈਡ ਬਲੈਕ ਪੂਛ ਤੱਕ ਜਿਹੜੇ ਵਾਲ ਇਹਦੇ ਕਾਲੇ ਆ।
ਝੋਟੀ ਉਧਰ ਦੀ ਜੇ, ਆਮ ਸਮਝ ਕੇ ਝੋਟੀ ਨਾ ਲਵੇ, ਝੋਟੀ ਉਧਰ ਦੀ ਸਮਝ ਕੇ ਲਵੇ ਕੋਈ।
ਹਾਂਜੀ ਹਾਂਜੀ, ਠੀਕ ਆ। ਲਓ ਜੀ, ਜੈਡ ਬਲੈਕ ਪਿਓਰ ਮੋਹਰਾ ਨਸਲ ਦੀ, ਸਿੰਘ ਕੁਆਲਿਟੀ ਵੀ ਬਹੁਤ ਚੰਗੀ ਆ ਗਈ ਆ ਤੇ ਬਾਕੀ ਕੱਦ ਵਜਨ ਦੀ ਵੀ ਬਹੁਤ ਹੀ ਜ਼ਿਆਦਾ ਚੰਗੀ ਆ ਤੇ ਥਣ ਵੀ ਕੱਲਾ ਕੱਲਾ ਲੱਗਾ ਪਿਆ।
ਹਾਂ ਆ ਵੀ ਬਾਕੀ ਚਲੋ। ਹਾਂਜੀ, ਉਹ
ਲਓ ਜੀ, ਆਹ ਚੈੱਕ ਕਰ ਸਕਦੇ ਜੇ ਤੁਸੀਂ।
ਲੈ ਜਾ ਵੀਰ, ਲੈ ਜਾ। ਕਿਹੜਾ
ਬਈ ਕਿੰਨਾ ਕੁ ਦਿਨ ਹੋ ਗਏ ਤਰ੍ਹਾਂ ਸੂਈ ਨੂੰ?
ਸੂਈ ਨੂੰ ਭਾਈ ਕੋ ਮਹੀਨੇ ਦੇ ਟਾਈਮ ਹੋ ਗਿਆ ਹੋਊਗਾ।
ਠੀਕ ਆ। ਲਓ ਜੀ, ਮਹੀਨੇ ਕੁ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਤੇ ਜਵਾਕ ਬਾਈ ਦੇ ਕੋਲੋਂ ਗਿਆ ਜੇ ਮਰ।
ਜਵਾਕ ਮੀਂਹ ਦਾ ਬਾਅਦ 2-4 ਦਿਨ ਪਏ ਆ, ਅਸੀਂ ਇੱਕ ਅੱਧੇ ਦਿਨ ਕੀ ਭਾਈ ਸਾਂਭ ਲੈਣਾ ਵਾ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ ਜੀ।
ਅੱਜ ਹੀ ਆਈ ਤੇ ਚੱਲ ਵਸਿਆ ਕਰਾ ਜੀ।
ਠੀਕ ਹੈ। ਲਓ ਜੀ, ਬਾਕੀ ਥਣ।
ਹੁਣ ਭਾਜੀ ਟੀਕਾ ਵੀ ਲਵਾ ਸਕਦੀ ਜੇ, ਪਹਾੜਾ ਵੀ ਲੈ ਸਕਦੀ ਜੇ, ਅੜਿੰਗਣ ਲਈ ਦੁੱਧ ਵੀ 8 ਤੋਂ 6 ਕਿਲੋ ਦੇ ਸਕਦੀ ਜੇ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਗੱਲਾਂ ਆਪਣੀਆਂ ਸਿੱਧੀਆਂ ਜੇ, ਜਿਹੜੀ ਕਿਸੇ ਨੂੰ ਮਾੜੀ ਚੰਗੀ ਕਹਿਣੀ, ਮੈਨੂੰ ਉਹ ਤੋਂ ਗੱਲ ਤੋਂ ਬੜੀ ਅਲਰਜੀ ਹੁੰਦੀ ਜੇ, ਸਿੱਧੀ ਗੱਲ।
ਨਹੀਂ ਨਹੀਂ, ਸਹੀ ਗੱਲ ਹੈ ਜੀ, ਸਹੀ ਗੱਲ ਆ, ਬਿਲਕੁਲ ਸਿਆਣੀ ਗੱਲ ਆ।
ਠੀਕ ਆ, ਜਿਹੜੇ ਕੋਈ ਮੈਂ ਨਾ ਫੋਨ ਚੁੱਕਿਆ ਤੁਹਾਨੂੰ ਲਾਵੇ, ਮੈਨੂੰ ਲਾਵੇ।
ਹਾਂਜੀ ਹਾਂਜੀ,
ਹੁਣ ਦੁੱਧ 8 ਕਿਲੋ ਹੋਊਗਾ, ਅੜੇ ਕੱਢ ਕੇ ਘਟ ਵੀ ਸਕਦੀ ਜੇ, ਟੀਕਾ ਵੀ ਲਵਾ ਸਕਦੀ ਜੇ, ਦਿਹਾੜੀ ਕਿਸੇ ਘਰ 19 ਕੀ ਵੀ ਕਰ ਸਕਦੀ ਜੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਬਾਕੀ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ। ਸੂਆ ਭਾਈ ਇਹ ਪਹਿਲਾ ਸੂਈ ਕਿ ਦੂਜਾ?
ਆ ਵੇਲੋ, ਪਹਿਲਾ ਹੀ ਸੂਆ, ਚਾਰ ਦੰਦ ਹੋਣੀ ਝੋਟੀ ਏ।
ਠੀਕ ਹੈ। ਲਓ ਜੀ, ਚਾਰ ਦੰਦ ਝੋਟੀ ਜਿਹੜੇ ਜੈਡ ਬਲੈਕ ਪੂਛ ਤੱਕ ਜਿਹੜੇ ਵਾਲ ਕਾਲੇ ਆ, ਕੋਈ ਵੀਰ ਭਰਾ ਸਾਂਭਣ ਵਾਲਾ ਲੈ ਜੂ ਤੇ ਚਲੋ ਦੁੱਧ ਚੰਗਾ ਭਰੀ ਜਾਊ। ਬਾਕੀ ਹੈ ਜੀ ਸੱਜਰ ਆ।
ਆਪਾਂ ਵੀਰ ਜੀ ਪਹਿਲੋਂ ਦੱਸ ਕੇ ਦੇਣੇ ਆ, ਸਾਡੇ ਘਰ ਵੀ ਨੇ ਘਟਨਾ ਹੁਣ ਅੜੇ ਆ। ਵੇਲੋ, ਅਸੀਂ ਇਹਨਾਂ ਨੂੰ ਕਹਿਣ ਦੇ ਅੜਿੰਗ ਤੂੰ ਸਾਡੇ ਘਰ ਵੀ ਕਰਨਾ, ਕਿਸੇ ਘਰ ਜਾ ਕੇ ਟੀਕਾ ਵੀ ਲਾ ਸਕਦੀ ਜੇ, ਪਹਾੜੀ ਦੇ ਮਿਲ ਸਕਦੀ ਜੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ। ਠੀਕ ਹੈ ਜੀ। ਇਹਦਾ
ਜਿਹੜੀ ਕਿਸੇ ਨੂੰ ਚੰਗੀ ਮਾੜੀ ਕਹਿਣੀ, ਉਹ ਗੱਲ ਆਪਾਂ ਨੂੰ ਮਾੜੀ ਮੁੜ ਕਹਿੰਦੀ ਜੇ ਬਸ।
ਹਾਂਜੀ ਹਾਂਜੀ, ਇਹਦਾ ਮੁੱਲ ਭਾਜੀ?
ਜੇ ਤੇ ਭਾਜੀ ਬੱਚਾ ਹੁੰਦਾ
ਨਿਗਾਹ ਜਾ। ਹੂੰ।
ਹਾਂਜੀ,
ਤੇ ਹੁਣ ਝੋਟੀ ਆਪਾਂ 85 ਵੇਚਣੀ ਸੀ, ਹੁਣ ਆਪਾਂ ਦੇ ਦਈਏ 75 ਦੀ।
ਅੱਛਾ ਜੀ, 75 ਦੀ।
ਹਾਂ,
ਤੇ ਜਿੰਨੇ ਦੀ ਲਈ ਓਨੇ ਦੀ ਜਾਣ ਦੇ ਹੁਣ, ਜਿੰਨੇ ਦੀ ਲਈ।
ਕਿੰਨੇ ਦੀ ਲਈ? ਤੇ 85 ਦੀ ਮੈਂ
ਅੱਛਾ, 85 ਦੀ ਲਈ ਆ।
85 ਦੀ ਲਈ ਆ,
ਲਓ ਜੀ, 85 ਦੀ ਲਈ ਆ ਤੇ ਬਾਕੀ 10,000 ਬਾਈ ਨੇ
ਹੁਣ ਘਾਟਾ ਪਾ
75 ਦੀ ਮੈਂ ਦੇ ਦਾਂਗੇ ਹੁਣ।
ਹੈਂ
ਲਈ 85 ਤੇ ਦੇ ਦਾਂਗੇ।
ਘਾਟਾ ਪਾਉਣਾ ਪੈਣਾ ਹੁਣ।
ਘਾਟਾ ਤੇ ਹੁਣ ਫਿਰ ਹੋਰ ਪਾਉਣਾ
ਹਾਂ
ਤੇ ਭਾਜੀ ਘਾਟਾ ਤੇ ਪਾਉਣ ਡਿਆ ਮੈਂ ਤੇ
ਪੈਣਾ ਵਾ।
ਹਾਂ
10,000
85 ਲੈ ਕੇ 75 ਦੀ ਦੇਣ ਡਿਆ।
ਹਾਂ, ਸਹੀ ਗੱਲ ਹੈ, ਹੋਰ ਕਰਨਾ ਪੈਣਾ।
ਹੋਰ ਕਰਦੇ ਯਾਰ ਮਾਨਤਾ।
ਡਾ ਦੋ ਜਿੰਨੇ ਡਾਉਣੇ ਅੱਜ, ਡਾ ਦੋ ਖੁੱਲੇ ਖੁੱਲੇ ਦਿਲ ਨਾਲ ਹੀ।
ਜਿੰਨੇ ਡਵੇਂ ਆ ਡਾ ਦੇ ਜਗਿਆ।
ਹੁਣ ਕਿਹੜਾ ਲੈਬ ਚੱਲਣ ਦਾ ਕੰਮ ਸਿੱਧਾ ਹੀ।
ਦਾ ਦਾ ਡਾ
ਹਾਂਜੀ ਹਾਂਜੀ,
ਡਾ ਦੋ।
10
ਹੋਰ ਹੈ।
ਕਿੰਨੇ ਦੀ?
65 ਦੀ।
ਡਾ ਦੇ ਦਾਂਗੇ 65 ਦੀ,
ਲਓ ਜੀ, ਸੱਜਰ ਸੂਈ 65,000 ਦੀ ਤੇ ਇਹੋ।
65 ਦੀ, 63,000 ਦੀ ਭਾਜੀ ਦੇ ਦਾਂਗੇ।
ਲਓ ਜੀ, 63,000 ਦੀ।
ਪਰ ਇਹ ਮੇਰਾ ਵੀਰ ਉਹ ਖੜੇ ਜਿਹੜਾ ਦਲੇਰੀ ਵਾਲਾ ਵੀਰ ਹੈ ਮੇਰਾ, ਗਲਤ ਵਾਲਾ ਨਾ ਬੰਦਾ ਖੜੇ ਮੇਰੇ ਕੋਈ ਆਖੇ ਵੀਰ ਮੇਰੇ ਘਰੇ 19 ਕੀ ਕਰਦੀ ਜੇ, ਇਹ ਦਿਹਾੜੀ ਤੱਕ ਜੀ ਨਹੀਂ ਲਾਉਂਦੀ, ਡਿੰਗੀ ਜਾਂਦੀ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਨਹੀਂ ਨਹੀਂ, ਹੋਈ ਨਾ ਪਹਾੜੇ ਦੇ ਕਰਮ ਵਾਲੀ ਨੇ ਕੋਈ ਗੱਲ ਨਹੀਂ।
ਫੋਨ ਮੈਨੂੰ ਖੁਸ਼ੀ ਵਾਲੇ ਫੋਨ ਲਾਵੇ, ਮੱਝ ਵਾਲੇ ਦਾ ਫੋਨ ਕਵੇ ਭਾਜੀ ਉਹ ਉੱਪਰੇ ਥਾਂ ਕਰਦੀ ਉਦਾਂ ਕਰਦੀ, ਤੇ ਇਹ ਨਾ ਮੈਨੂੰ ਫੋਨ ਲਾਵੇ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਲਓ ਜੀ, ਝੋਟੀ ਰੁਪਈਆਂ ਦੀ ਹੈ, ਬਾਕੀ 63,000 ਦੀ ਬਾਈ ਕਹਿੰਦਾ ਕਿ ਦੇ ਦਾਂਗੇ।
ਮੈਂ ਜੋ 20,000 ਰੁਪਇਆ ਘਾਟਾ ਪਾ ਕੇ ਦੇਣ ਡਿਆ ਜੀ।
ਬਾਕੀ ਚਲੋ ਇਹੋ ਹੀ ਨਫੇ ਵੀ ਤੇ ਨੁਕਸਾਨ ਵੀ ਆ ਵਪਾਰੀ ਭਰਾਵਾਂ ਨੂੰ।
ਪਰ ਝੋਟੀ ਵੀਰ ਜੀ ਜਿਹੜਾ ਲੈ ਗਿਆ ਨਾ, ਝੋਟੀ ਝੋਟੀ ਆ ਤੇ
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ। ਜੈਡ ਬਲੈਕ ਭੌਰ ਆ ਗਿਆ ਜਿਹੜਾ ਕਾਲਾ ਭੌਰ। ਤੇ ਇਧਰ ਆ ਬਾਈ ਹੁਣ ਤੀਜੇ ਨੰਬਰ ਤੇ।
ਸਾਡੀ ਤਾਂ ਹੁਣ ਏਦਾਂ ਮੁੜ ਗਈ ਜੇ, ਵੇਖ ਲਓ ਜਿੱਦਾਂ ਕੱਟੇ ਦੀ ਮੁੜੀ ਆ।
ਚਲੋ ਕੋਈ ਗੱਲ ਨਹੀਂ, ਮਹਾਰਾਜ
ਹੂੰ, ਆਪੇ
ਆਹੋ
ਕਿਰਪਾ ਕਰੇ।
ਸਿੱਧੀਆਂ ਕਰ ਦੋਗੇ।
ਆਹੋ।
ਤੇ ਚਲੋ ਕਿਸੇ ਚੋਂ।
ਇਹ ਵੀਰ ਜੀ ਆਪਣਾ ਕੋਈ ਡਾਕਟਰ ਲਿਆ ਕੇ ਚੈੱਕ ਕਰਾ ਦੇ, ਕੋਈ ਸਾਡਾ ਡਾਕਟਰ ਤੇ ਚੈੱਕ ਕਰਾ ਦੇ, ਆਪਾਂ ਚੈੱਕ ਕਰਾਈ ਆ।
ਅੱਛਾ ਜੀ। ਠੀਕ ਹੈ ਜੀ।
ਉਹ ਵੇਖ ਲਓ ਫਲਾਵਾ ਪਿਆ, ਚੈੱਕ ਹੋਈ ਆ।
ਲਓ ਜੀ, ਚੈੱਕ ਪਾਸ ਜੀ ਆਹ ਲਫਾਫਾ।
7 ਮਹੀਨਿਆਂ ਤੋਂ ਬਾਹਰ ਚੈੱਕ ਪਾਸ ਜੇ।
ਅੱਛਾ ਜੀ।
ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਦੇ।
ਠੀਕ ਹੈ ਜੀ।
ਠੀਕ ਹੈ ਨਾ ਗੱਲ?
ਹਾਂਜੀ।
ਦੁੱਧ ਕੋਈ 4 ਕਿਲੋ ਜੇ ਹੁਣ ਚੈੱਕ ਕਰਾਈ ਆ, ਕੱਲ ਦਾ ਮੈਂ ਵੰਡ ਵੁੰਡ ਬੰਦ ਕੀਤਾ ਵਾ।
ਅੱਛਾ ਜੀ। ਠੀਕ ਆ।
ਹੁਣ ਦੁੱਧ 4 ਕਿਲੋ ਜੇ, ਦੁੱਧ ਨੇ 16 17 ਕਿਲੋ ਚ ਹੋਇਆ ਜੀ।
ਲਓ ਜੀ, ਸੱਜਰ ਦਾ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਆ ਗਿਆ।
ਤੇ ਜਮੰਦ ਨੂੰ ਤਿਲ ਜੇ ਤੇ ਮਹੀਂ ਦਾ ਵੇਖੋ ਕੱਦ ਵੇਖੋ ਮਹੀਂ ਦਾ ਕਿੱਦਾਂ ਜੇ
ਲਓ ਜੀ, ਜਮੰਦ ਨੂੰ ਤਿਲ ਆ, ਬਾਕੀ ਦੁੱਧ ਕੁਆਲਿਟੀ ਜਿਹੜੀ ਬਹੁਤ ਹੀ ਜ਼ਿਆਦਾ ਆ ਗਈ ਆ।
ਮਗਲੇ ਥਾਂ ਦੀ। ਤੇ ਜਿਹੜੇ ਵੀਰ ਕੋ ਆਈ ਹੈ ਨਾ, ਉਹ ਵੀਰਾਂ ਦਾ ਵੀਰ ਜਿੱਥੇ ਜਾਊਗੀ ਨਾ, ਮੈਨੂੰ ਇਹਦੀ ਸੂੰਦਿਆਂ ਦੀ ਵੀਡੀਓ ਬਣਾ ਕੇ ਪਾ ਦੀ ਬਸ।
ਹਾਂਜੀ। ਹਾਂਜੀ। ਅੱਛਾ ਜੀ।
5000 ਰੁਪਇਆ ਮੈਂ ਉਹਨੂੰ ਪਾਉਂਗਾ।
ਠੀਕ ਹੈ, ਠੀਕ ਆ। ਲਓ ਜੀ, ਬਾਈ ਵੱਲੋਂ 5000 ਗਿਫਟ ਦਿੱਤਾ ਜਾਊਗਾ।
ਹਾਂ,
ਤੇ ਬਾਕੀ ਜਿਹੜਾ ਸੱਜਰ ਦਾ ਜਿਹੜਾ ਮਿਲਕ ਰਿਕਾਰਡ ਬਹੁਤ ਹੀ ਚੰਗਾ ਵਾ।
ਤੇ ਜੇ ਵੀਰ ਕੱਟੀ ਦੇ ਦੇ, ਕੱਟੀ ਦੇ ਦੇ, ਉਹ ਆਂਦਾ ਮੈਂ ਸਾਈ ਉਸੇ ਪਾਉਂਗਾ ਕੱਟੀ ਦੀ ਵੀ।
ਹਾਂਜੀ। ਅੱਛਾ।
15 ਮਹੀਨੇ ਦੀ ਕੱਟੀ ਕਰਕੇ 10,000 ਦੀ ਮੈਨੂੰ ਭੇਜ ਦੇ ਦੀ।
ਲਓ ਜੀ, ਮਹੀਨੇ ਦੀ 10,000।
ਸਾਰੀਆਂ ਸ਼ਰਤਾਂ ਜਿਹੜਾ ਮੇਰਾ ਵੀਰ ਖੜੂਗਾ, ਨੰਬਰ ਮੇਰਾ ਫੀਡ ਕਰੇ, ਨੰਬਰ ਫੀਡ ਕਰਕੇ ਮੈਨੂੰ ਫੋਨ ਲਾਵੇ, ਮੈਨੂੰ ਨਾ ਯਾਦ ਰਵੇ, ਅਗਲਾ ਬੰਦਾ ਚੇਤਾ ਰੱਖੇ।
ਹਾਂਜੀ। ਅੱਛਾ ਜੀ।
ਕੱਟੀ ਦੇ ਦੇ, 10,000 ਦੀ ਲੈ ਆਊਗਾ ਮਹੀਨੇ ਕੁ ਦੀ।
ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਇੱਕ ਮਹੀਨੇ ਦੀ 10,000 ਮੁੱਲ ਬਾਈ ਨੇ ਪਾਤਾ ਵਾ, ਜੇ ਹੋਵੇ ਕੱਟੀ ਪਰ।
ਤੇ ਜਿੱਦਣ ਬਣ ਗਈ ਬਸ ਤੁਰਦੀ ਫਿਰਦੀ ਦੀ ਵੀਡੀਓ ਪਾ ਦੇ ਬਸ।
ਅੱਛਾ ਜੀ।
ਉਹਦਾ ਵੇਖਣੀ ਆ ਮੈਂ ਕਿਹਾ ਵੀ 18 ਕਿਲੋ ਦੁੱਧ ਨਹੀਂ ਦਿੰਦੀ। ਆਂਦਾ ਵੀਰ ਮੈਨੂੰ ਤੁਰਦੀ ਫਿਰਦੀ ਦੀ ਵੀਡੀਓ ਪਾ ਦੀ ਤਿਆਰ ਦੀ ਬਿਲਕੁਲ।
ਅੱਛਾ।
ਆਂਦਾ ਮੈਂ ਉਸ ਵੇਲੇ ਮੌਕੇ ਤੇ 5000 ਰੁਪਇਆ ਉਸ ਵੇਲੇ ਪਾਉਂ ਵੀਰ ਨੂੰ।
ਠੀਕ ਆ। ਠੀਕ ਆ, ਠੀਕ ਆ, ਠੀਕ ਆ। ਵੀ ਖੁਸ਼ ਹੋ ਗਏ ਵੀ ਚਲੋ ਸਾਂਭੀ ਆ ਨਾ।
ਹਾਂ ਹਾਂ, ਮੇਰੀ ਮੱਝ ਵਾਕਿਆ ਸਾਂਭੀ ਆ, ਸੇਵਾ ਖਾਂ ਗਈ ਆ।
ਲਓ ਜੀ, ਬਾਕੀ ਕੱਦ ਕਾਠ ਜਿਹੜਾ ਬੜਾ ਤਕੜਾ ਆ ਗਿਆ ਵਾ ਮੈਂ ਦਾ। ਸੂਆ ਕਿੰਨਵਾਂ ਸੂਗੀ?
ਸੂਆ ਵੀ ਜੀ ਤੀਜਾ ਸੂਣਾ ਜਿਹਨੇ ਹੁਣ।
ਲਓ ਜੀ, ਤੀਸਰਾ ਸੂਆ ਸੂਗੀ ਤੇ 17 ਲੀਟਰ ਦਾ ਪਿਛਲੇ ਸੂਏ ਦਾ ਮਿਲਕ ਰਿਕਾਰਡ ਹੈ ਇਸ ਟਾਈਮ।
ਤੇ ਜੇ ਕੱਟੀ ਦੇ ਦੇ, ਨੰਬਰ ਮੈਨੂੰ ਭਾਜੀ ਯਾਦ ਨਹੀਂ ਅਗਲੇ ਦਾ ਰਹਿ ਸਕਦਾ।
ਹਾਂਜੀ।
ਸਾਡਾ ਨੰਬਰ ਕੋਈ ਫੀਡ ਕਰੇ ਰੱਖੇ, ਕੱਟੀ ਦੇ ਦੂ 10,000 ਦੀ ਮਹੀਨੇ ਦੀ ਕੱਟੀ ਲੈ ਆਊ ਉਸੇ ਵੇਲੇ, ਸਿਰਫ ਇੱਕ ਮਹੀਨੇ ਦੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਠੀਕ ਆ, ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ। ਲਓ ਜੀ, ਕੱਦ ਕਾਠ ਵੱਲੋਂ ਤਾਂ ਕੋਈ ਸ਼ੱਕ ਨਹੀਂ ਜੇ, ਕੋਠੇ ਜਿੱਡੀ ਆ, ਹੈ ਵੀ ਜੈਡ ਬਲੈਕ ਆ। ਤੇ ਸੱਜਰ ਦਾ ਮਿਲਕ ਰਿਕਾਰਡ ਵੀ ਜਿਹੜਾ ਚੰਗਾ ਵਾ, 17 ਲੀਟਰ ਦਾ ਮਿਲਕ ਰਿਕਾਰਡ ਹੈ ਤੇ ਇਸ ਟਾਈਮ ਜਿਹੜੀ 7 ਮਹੀਨੇ ਦੀ ਚੈੱਕ ਪਾਸ।
ਜਿੰਨੇ ਦੀ ਦਵਾਂਗੇ ਇਹਦਾ ਖੁੱਲਾ ਆਫਰ ਜੇ।
ਅੱਛਾ।
ਸੂੰਦਿਆਂ ਦੀ ਵੀਡੀਓ ਪਾ ਦੇ ਬੰਦਾ, ਸੂੰਦਿਆਂ ਤੱਕ ਇਹਦੀ ਵੀਡੀਓ ਪਾ ਦੇ, ਉਹਨੂੰ 5000 ਗਿਫਟ ਦਿੱਤਾ ਜੀ ਉਹਨੂੰ।
ਠੀਕ ਹੈ, ਠੀਕ ਹੈ। ਲਓ ਜੀ, ਇਨਾਮ ਦਿੱਤਾ ਜਾਊਗਾ 5000 ਸਾਂਭਣ ਦਾ ਹੀ ਵੀਰ ਨੂੰ ਐਕਸਟਰਾ, ਉਹ ਵੀ ਮਾਲਕ ਦੇ ਵੱਲੋਂ।
ਤੇ 5000 ਉਹਦਾ ਇਨਾਮ ਦਿੱਤਾ ਹੋਊਗਾ, 10,000 ਕੱਟੀ ਦਾ ਵੱਖਰਾ, 15,000 ਰੁਪਇਆ ਦਿੱਤਾ ਹੋਊਗਾ।
ਠੀਕ ਹੈ, 15 ਹੋ ਗਿਆ ਗੇ।
ਬਸ ਸੂੰਦਿਆਂ ਦੀ ਜਦੋਂ ਮਹੀਂ ਸੂਣ ਡਈ, ਸੂੰਦਿਆਂ ਦੀ ਵੀਡੀਓ ਪਾ ਦੇ ਯਾਰ ਬਸ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀਡੀਓ ਵੀ ਸਾਂਭ ਕੇ ਰੱਖਿਓ ਤੇ ਬਾਈ ਦਾ ਨੰਬਰ ਵੀ ਸਾਂਭ ਕੇ ਰੱਖਿਓ ਤੇ ਇਹ ਬਾਈ ਦੇ ਨਾਲ ਤੁਸੀਂ ਬਾਅਦ ਚ ਕੰਟੈਕਟ ਕਰ ਸਕਦੇ ਜੇ।
ਹਾਂ
ਇਹ ਗੱਲ ਤੇ
15,000 ਰੁਪਈਆ ਬਾਈ ਕਹਿੰਦਾ ਕਿ ਦਵਾਂਗੇ
ਵੀਰ ਜੀ,
ਗਵਾਹ ਆਪਾਂ ਨਾ।
ਤੇ ਇਹ ਗੱਲ ਦੇ ਗਵਾਹ ਅਸੀਂ ਵੀ ਆ।
ਜੈਨੂੰ ਆ ਵੀਰ ਵੀਡੀਓ ਵਾਲੇ ਗਵਾਹ ਆ,
ਹਾਂ।
ਹਾਂਜੀ ਹਾਂਜੀ।
ਜਿੱਥੇ ਜਾਵੇ, ਮਾਨਸਾ ਜਾਵੇ, ਮੋਗੇ ਜਾਵੇ, ਜੀਰੇ ਜਾਵੇ, ਜਿੱਥੇ ਵੀ ਜਾਵੇ, ਭਾਵੇਂ ਮੇਰੇ ਸ਼ਹਿਰ 'ਚ ਹੀ ਰਵੇ, ਇਹਦਾ 15 10,000 ਰੁਪਇਆ ਕੱਟੀ ਦਾ ਦਿੱਤਾ ਜਾਊਗਾ।
ਹਾਂਜੀ। ਠੀਕ ਆ। ਅੱਛਾ।
ਤੇ ਤਿਆਰ ਹੁੰਦੀ ਦਾ ਲਾ ਆ ਧਾ ਦੇ ਆਈ ਦਾ ਉਹ 5000 ਖੁਸ਼ੀ ਨਾਲ ਗਿਫਟ ਦਿੱਤਾ ਜਾਊਗਾ। ਭਾਵੇਂ ਮੱਝ ਸਾਨੂੰ ਦਵੇ ਭਾਵੇਂ ਨਾ ਦਵੇ, ਇਹ ਨਹੀਂ ਮੱਝ ਦਵੇ, ਮੱਝ ਦਵੇ ਨਾ ਦਵੇ, 5000 ਉਹਨਾਂ ਨੂੰ ਖੁੱਲਾ ਗਿਫਟ।
ਠੀਕ ਹੈ, ਠੀਕ ਹੈ ਜੀ। ਬਿਲਕੁਲ ਸਹੀ ਗੱਲ ਹੈ ਜੀ। ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, 5000 ਜਿਹੜਾ ਇਨਾਮ ਹੀ ਦਿੱਤਾ ਜਾਊਗਾ ਸਾਂਭਣ ਦਾ ਹੀ ਸਿਰਫ ਕਿਸੇ ਨੂੰ, ਬਾਕੀ ਚਲੋ ਉਹ ਵੀ ਖੁਸ਼ੀ ਦੇ ਨਾਲ।
ਹਾਂ,
ਵੀ ਇਹਦਾ ਬਾਈ ਮੁੱਲ ਹੋਣਾ।
ਇਹ ਵੀਰ ਨੇ ਮੇਰੇ ਨਾਲ ਪਤਾ ਕੀਤਾ ਜਿਹਦੇ ਕੋਲ ਲਈ ਆ।
ਅੱਛਾ ਅੱਛਾ।
ਇਹ ਦੇ ਆਪਾਂ ਕਿੰਨੇ ਦੇਣੀ ਹੁਣ ਦੱਸਾਂ ਕਿਉਂ?
ਹਾਂਜੀ।
ਤਿਆਰ ਹੋਈ ਭਾਵੇਂ 1 ਲੱਖ 5 ਦੀ ਵੇਚੀਏ 10 ਦੀ, ਹੁਣ ਆਪਾਂ ਦੇਣੀ 65,000 ਦੀ ਸਿਰਫ।
ਹਾਂਜੀ।
65 ਦੀ।
2002 ਨੰਬਰ 'ਚ ਮੁੱਲ ਦਾ ਲਵਾ ਲੇ ਕੋਈ ਆਣ ਕੇ, ਜਿੰਨਾ ਲਾਉਣਗੇ ਉਦੋਂ 5000 ਰੁਪਏ ਮੈਨੂੰ ਵੱਧ ਦੇ ਦੇ।
ਹਾਂਜੀ, ਠੀਕ ਹੈ, ਠੀਕ ਹੈ। ਨਹੀਂ ਹੋਣਾ ਇੰਨੇ ਕੁ ਦਾ ਵਜਨ ਹੀ ਹੋਣਾ ਤੇ।
ਵਜਨ ਜਿਹਾ 2 65,000 ਦੀ ਭਾਜੀ, ਵਜਨ ਦੇ ਵਿੱਚ ਦਿਨ 2-4 ਦਿਨ ਵੱਧ ਲੈ ਜੇ ਘੱਟ ਲੈ ਜੇ, ਉਹਦੀ ਚਲੋ ਆਪਾਂ ਸੋਹਣੀ ਦਿੰਦੇ।
ਹਾਂਜੀ ਹਾਂਜੀ, ਠੀਕ ਹੈ ਜੀ। ਨਹੀਂ ਉਹ ਤੇ ਚਲੋ ਉਹ ਤੇ ਕੋਈ ਆਪਾਂ ਕਿਹੜਾ ਇਹਦਾ ਐਕਸਰਾ ਕੀਤਾ ਵਾ, ਕੀ ਉਹਨੂੰ ਕਹਿ ਦਿੰਦੇ ਆਪਾਂ ਅਲਟਰਾਸਾਊਂਡ,
ਹਾਂ ਬਸ ਹਾਂ,
ਹੂੰ।
ਤੇ ਚਲੋ ਡਾਕਟਰ ਦਾ ਕਿਸੇ ਵੇਲੇ ਹੁੰਦਾ ਅੰਦਾਜ਼ਾ 5-7 ਦਿਨ ਦਾ।
ਇਹ ਆਪਣੇ ਗਿਫਟ ਹੈ। ਇਹ ਮੱਝ ਦੀ ਵੱਖਰੀ ਵੀਡੀਓ ਤੁਹਾਡੇ ਹਿਸਾਬ ਨਾਲ ਬਣ ਰਹੀ ਹੈ 10 5 4 ਮਿੰਟਾਂ ਦੀ।
ਹਾਂਜੀ ਹਾਂਜੀ,
ਇਹਦਾ 5000 ਰੁਪਿਆ ਸੂੰਦੀ ਤੱਕ ਵੀਡੀਓ ਪਾਵੇ ਯਾਰ, ਸੂੰਦਿਆਂ ਦੀ ਵੀਡੀਓ ਪਾ ਦੇ ਵੀਰ ਜੀ, ਮੱਝ ਸੂਣ ਡਈ ਆ, ਵੀਡੀਓ ਪਾਤੀ ਉਸੇ ਵੇਲੇ
ਠੀਕ ਹੈ ਜੀ,
ਹੁਣ
5000 ਦੇ ਅਕਾਊਂਟ 'ਚ ਪਾ ਦਾਂਗੇ।
ਠੀਕ ਹੈ, ਠੀਕ ਹੈ।
ਕਿੰਨੇ ਦੀ? 65 ਦੀ ਦੇਣੀ ਹੈ ਤੇ ਕਰਨੀ ਕੋਈ ਛੋਟ ਛਾੜ?
65 ਦੀ ਆਣਾ 64,000 ਦੀ ਭਾਜੀ ਹਾਂ ਨਾ ਹੀ ਦੇਣੀ, ਜਿਸ ਛੋੜ ਵਾਲਾ ਕੰਮ ਹੋਣਾ ਜੀ ਹੁਣ।
ਲਓ ਜੀ, 64,000 ਦੀ ਤੋਕੜ ਗੱਭਣ ਜੇ।
ਪਰ ਦੁੱਧ 4 ਕਿਲੋ ਤੇ 17 ਕਿਲੋ ਵਾਲੀ ਕੱਟੀ ਇਹਦੀ 10,000 ਦੀ ਮਹੀਨੇ ਕਦੀ, ਉਸੇ ਵੇਲੇ ਵੀਰ 10,000 ਰੁਪਿਆ ਪਵਾ ਲੇ ਖਾਤੇ 'ਚ, ਮਹੀਨੇ ਦੀ ਕੱਟੀ ਦੇ ਦਾਂਗੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਆਜੋ, ਨੀਲੀ ਰਾਵੀ ਤੋਂ ਸ਼ੁਰੂ ਕੀਤੀ ਤੇ ਨੀਲੀ ਰਾਵੀ ਦੇ ਕਰਾਂਗੇ।
ਇਹ ਭਾਈ 8 ਮਹੀਨੇ ਦੀ ਗੱਭਣ, 2-4 ਦਿਨ ਅੱਗਾ ਪਿੱਛਾ ਜੋ ਮੈਂ ਗੱਲ ਨਹੀਂ ਕਰਦਾ।
ਅੱਛਾ ਜੀ, ਠੀਕ ਹੈ ਜੀ,
ਦੁੱਧੋਂ ਛੱਡੀ ਦੇ ਹਿਸਾਬ ਨਾਲ ਸ਼ਹਿਦ ਬਣਿਆ ਜਾਣੇ ਦਾ, ਥਣਾ ਨੂੰ ਸ਼ਹਿਦ ਹੁੰਦੇ ਇਹਦੇ।
ਠੀਕ ਹੈ ਜੀ। ਲਓ ਜੀ, 8 ਮਹੀਨਿਆਂ ਦੀ ਚੈੱਕ ਪਾਸ ਨੀਲੀ ਰਾਵੀ ਆ ਗਈ ਜੇ।
ਹਾਂ, ਪਿਓਰ ਨੀਲੀ ਰਾਵੀ ਡੇਅਰੀ ਜੋ ਆਈ ਜੇ, 15 ਕਿਲੋ ਦੁੱਧ ਦੇ ਲੀਟਰ ਨਾਲ ਚਵਾਇਆ ਬੰਦੇ ਜਿੰਨਾ ਕੋ ਆਈ ਏ।
ਬਾਕੀ ਕੱਦ ਕਾਠ ਜਿਹੜਾ ਚੰਗਾ ਆ ਗਿਆ, ਡੇਅਰੀ ਦੇ ਵਿੱਚੋਂ ਇਹ ਵੀ ਮਾਲ ਆਇਆ ਵਾ। ਇਹ ਵੀ ਇਹ ਸੂਆ ਕਿੰਨਵਾਂ ਸੂ ਵੀ?
ਸੂਆ ਤੀਜਾ ਸੂਣਾ, ਬੰਦੇ ਬੜੇ ਇਮਾਨਦਾਰ ਜਿਹਨਾਂ ਕੋ ਆਈ ਆ।
ਠੀਕ ਹੈ। ਲਓ ਜੀ, ਸੂਆ ਤੀਸਰਾ ਸੂਣਾ ਜਿਹਦੇ 8 ਮਹੀਨੇ ਦੀ ਚੈੱਕ ਪਾਸ, ਬਾਕੀ ਕੱਦ ਵਜਨ ਦੀ ਚੰਗੀ ਆ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ।
ਇਹਦੀ ਪਿਛਲੇ ਸੂਏ ਦੀ ਵੀਡੀਓ ਉਹਨੇ ਪਈ ਮੇਰੇ ਕੋਲ। ਜਿੰਨਾ ਮਾਲ ਭਾਈ ਆਇਆ ਨਾ, ਉਹ ਡੇਅਰੀ ਤੋਂ ਮਾਲ ਆਇਆ ਸਾਰਾ,
ਚੱਕਰੀ ਚੱਕਰੀ ਕਮਾ ਦੀ।
ਠੀਕ ਹੈ ਜੀ,
ਬੜੇ ਵਧੀਆ ਬੰਦੇ ਆ।
ਠੀਕ ਹੈ, ਠੀਕ ਹੈ ਜੀ।
ਹਾਂ,
ਲਓ ਜੀ ਬਾਈ ਜੀ, ਹੁਣ ਆਪਾਂ ਦਾ ਵੀਰ ਨਾਲ ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਇਹਦਾ ਰੇਟ।
ਹਾਂ।
ਇਹਦਾ ਭਾਈ ਥਣਾਂ ਦੀ ਗਰੰਟੀ ਆਪਣੀ, ਪਿੱਛੇ ਦੀ ਗਰੰਟੀ ਇਹਦੀ।
ਰੇਟ ਬਾਈ ਜੀ ਇਹਦਾ? ਠੀਕ ਆ।
ਰੇਟ ਦੇ ਹਾਂ ਨਾ ਹੀ ਦੇਣੀ ਇਹਦੀ ਨਾ 63,000 ਦੀ ਦੇਣੀ ਜੇ।
ਕਰ।